ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਅੱਜ ਆਪਾਂ ਆਏ ਹੋਏ ਹਾਂ ਖੁੱਲੀ ਮਾਰਕੀਟ ਇੱਥੇ ਇਟਲੀ ਦੇ ਵੀ ਸਾਡੇ ਜਿਹੜਾ ਰੋਡ ਮਾਰਕੀਟ ਕਹਿੰਦੇ ਨੇ ਆਪਾਂ, ਖੁੱਲੀ ਮਾਰਕੀਟ ਲੱਗੀ ਹੋਈ ਹੈ, ਉਹ ਦੇਖਣ ਆਏ ਹਾਂ। ਬਰੇਸ਼ੀਆ ਵਿੱਚ ਆਏ ਵੀ ਅੱਜ। ਕਾਫੀ ਵੱਡੀ ਹੈ ਇਹ ਜਾਣੀ ਕਿ ਦੇਖਣ ਨੂੰ। ਤੁਹਾਨੂੰ ਦਿਖਾਉਂਦੇ ਅੱਜ ਕਿਵੇਂ ਦੀ ਹੁੰਦੀ ਹੈ ਰੋਡ ਮਾਰਕੀਟ ਇੱਥੇ ਦੀ ਤੇ ਕੀ ਕੁਝ ਮਿਲਦਾ ਇਹਦੇ ਵਿੱਚ, ਸਾਰਾ ਕੁਝ ਤੁਹਾਨੂੰ ਅੱਜ ਇਸ ਬਲੌਗ ਦੇ ਵਿੱਚ ਦਿਖਾਵਾਂਗੇ ਆਪਾਂ। ਸਭ ਤੋਂ ਪਹਿਲਾਂ ਤੁਸੀਂ ਪਾਰਕਿੰਗ ਚੈੱਕ ਕਰੋ ਇੱਥੇ। ਸਾਨੂੰ ਘੱਟੋ ਘੱਟ ਪੰਦਰਾਂ ਵੀਹ ਮਿੰਟ ਲੱਗੇ ਗੱਡੀ ਲਾਉਣ ਲੱਗਿਆਂ ਨੂੰ, ਇਹ ਇੰਨੀ ਕੁ ਜ਼ਿਆਦਾ ਪਾਰਕਿੰਗ ਭਰੀ ਹੋਈ ਹੈ ਇੱਥੇ। ਤੇ ਅੱਜ ਹੁਣ ਆਪਾਂ ਚੱਲਦੇ ਹਾਂ ਮਰਕਾਤ ਦੇ ਅੰਦਰ। ਇੱਥੇ ਜਾਣੀ ਕਿ ਮਰਕਾਤ ਕਹਿ ਦਿੰਦੇ ਹਾਂ ਅਸੀਂ, ਮਰਕਾਤੋ ਵੀ ਕਹਿ ਦਿੰਦੇ ਹਾਂ ਜਿੱਕਣਾ, ਜਾਣੀ ਕਿ ਜ਼ਿਲ੍ਹਾ ਜਿਹੜੀ ਮਰਕਾਤ ਜ਼ਿਲ੍ਹਾ ਪੈਂਦਾ ਇਹਨੂੰ ਬਰੇਸ਼ੀਆ, ਤੇ ਪਿੰਡ ਦਾ ਨਾਮ ਹੈਗਾ ਪਾਲਾਸੋਲੋ। ਪਾਲਾਸੋਲੋ ਦੇ ਵਿੱਚ ਮਰਕਾਤ ਲੱਗਦੀ ਹੈ ਹਰੇਕ ਬੁੱਧਵਾਰ। ਇੱਧਰ ਸਾਫ ਸਫਾਈ ਵੀ ਨਾਲ ਦੀ ਨਾਲ ਚੱਲੀ ਜਾਂਦੀ ਹੈ। ਆ ਫਿਰ ਕਿੱਦਾਂ ਫਿਰਦਾ ਗੱਡੀ ਨਹੀਂ, ਉਹ ਦੇਖੋ ਗੱਡੀਆਂ ਇੱਧਰ ਹਜੇ ਵੀ ਖੜੀਆਂ, ਇੱਧਰ ਘੁੰਮੀ ਜਾਂਦੇ ਨੇ, ਕੋਈ ਨਿਕਲੂ ਤਾਂ ਗੱਡੀ ਲੱਗੂ। ਹਾਂ ਪੁੱਤ, ਖੇਡ ਲੈ ਲਈ, ਦੇਖੂਗੇ ਜੇ ਪਿਆਚੇ ਹੋਈ ਤਾਂ ਲੈਣੀ। ਲੋ ਜੀ ਚੱਕੋ, ਐਂਟਰੀ ਦੇ ਵਿੱਚ ਤਿੰਨ ਯੂਰੋ, ਚਾਰ ਯੂਰੋ, ਪੰਜ ਯੂਰੋ, ਦੋ ਯੂਰੋ। ਇਹ ਲੱਗੇ ਹੋਏ ਆ ਪੜਦੇ ਵਗੈਰਾ, ਬਹੁਤ ਸਸਤੇ ਲੱਗੇ ਹੋਏ ਆ। ਤੂਤੋ ਫੋਰੀ ਤੂਤੋ ਇੱਦਾਂ ਲੱਗੇ ਹੋਏ ਆ, ਦੇਖ ਲਓ ਬਾਈ ਕਿੰਨੀ ਭਰੀ ਪਈ ਅੱਜ ਤਾਂ। ਕੀ ਹੋਣਾ ਇਹਦਾ? ਨਹੀਂ ਹੋਣਾ ਨਾ ਫਿਰ। ਲੋ ਜੀ ਚਿੰਕਵੈਰੋ ਦੀਆਂ ਕੈਪਰੀਆਂ ਲੱਗੀਆਂ ਹੋਈਆਂ। ਆ ਜਾ ਖੇਡ ਵੀ ਦਵਾਉਂਗਾ। ਐਨਕਾਂ ਬੜੀਆਂ ਖਤਰਨਾਕ ਲਾਈਆਂ ਵੀ ਇਹਨਾਂ ਨੇ ਤਾਂ, ਜਿਹੜਾ ਆਪਣੇ ਇੰਡੀਅਨ ਲੱਗਦਾ ਰੇਹੜੀਆਂ ਵਾਲਾ ਕੰਮ, ਉਹ ਕੰਮ ਹੋਇਆ ਵਾ ਤਾਂ ਅੱਜ। ਭੀੜ ਬਹੁਤ ਜ਼ਿਆਦਾ, ਗਾਹ ਪਾਇਆ ਪਿਆ ਲੋਕਾਂ ਨੇ ਬਾਈ, ਇੰਨੀ ਜ਼ਿਆਦਾ ਭੀੜ ਆ ਨਾ ਪੁੱਛੋ ਨਾ ਤੁਸੀਂ। ਗਰਮੀਆਂ ਵਾਲੇ ਕੱਪੜੇ ਬਹੁਤ ਸਸਤੇ ਲਾਏ ਹੋਏ ਆ ਉਰੇ। ਉਹ ਦੇਖੋ ਲੁੱਟ ਮਚਾਈ ਪਈ ਆ ਇੱਧਰ, ਮੰਜਿਆਂ 'ਤੇ ਰੱਖੇ ਹੋਏ ਸਮਾਨ, ਇਹ ਸਾਰੇ ਗਰਮੀਆਂ ਵਾਲਾ। ਜੋ ਬਣੇ ਬਾਰਾਂ ਵਜੇ ਤੱਕ ਐਨ ਪੂਰੇ ਵਿਹਲੇ ਹੋ ਜਾਣਾ ਬਾਈ ਇਹਨਾਂ ਨੇ, ਇੰਨਾ ਜਿੰਨਾ ਰਸ਼ ਆ ਉਰੇ। ਐਨ ਚੰਗੀ ਦਿਹਾੜੀ ਪਾ ਕੇ ਜਾਂਦੇ ਉਰੇ ਜਿੰਨੇ ਵੀ ਆਉਂਦੇ ਆ ਦੁਕਾਨਾਂ ਦੇ। ਇਹ ਦੁਕਾਨਾਂ ਉਰੇ ਕਿਰਾਏ 'ਤੇ ਮਿਲਦੀਆਂ, ਆਪਣੀ ਜਗ੍ਹਾ ਲੈਣੀ ਪੈਂਦੀ ਕਿਰਾਏ 'ਤੇ, ਯਾਨੀ ਕਿਰਾਇਆ ਭਰਨਾ ਪੈਂਦਾ ਕਮੂਨੇ ਨੂੰ। ਇੱਧਰ ਲੱਗੇ ਪੜਦੇ, ਸਰਾਣੇ, ਟੇਬਲਾਂ ਦੇ ਕੱਪੜੇ ਐਵੇਂ ਲੱਗੇ ਹੋਏ, ਘਰਾਂ ਦੇ ਗਰੇ ਲਾਏ ਪਏ ਆ ਇੱਥੇ। ਇੱਧਰ ਵੀ ਆਹ ਥੱਲੇ ਹੀ ਰੱਖੇ ਪਏ ਆ ਗੱਦੀਆਂ ਕੁਰਸੀਆਂ ਦੀਆਂ। ਕੋਈ ਚੀਜ਼ ਇਹੋ ਜਿਹੀ ਹੈ ਨਹੀਂ ਜਿਹੜੀ ਨਾ ਮਿਲਦੀ ਹੋਵੇ ਇੱਥੇ, ਸਾਰਾ ਕੁਝ ਰੱਖਿਆ ਹੋਇਆ। ਤੇ ਮੌਸਮ ਵੀ ਵਧੀਆ ਅੱਜ, ਬੱਦਲਵਾਈ ਜੀ ਆ, ਲੋਕ ਤਾਂ ਵੀ ਜ਼ਿਆਦਾ ਨਿਕਲੇ ਅੱਜ, ਨਹੀਂ ਤਾਂ ਬਾਹਲੀ ਗਰਮੀ 'ਚ ਘੁੰਮਿਆ ਵੀ ਨਹੀਂ ਜਾਂਦਾ। ਲੰਘਣ ਨੂੰ ਰਾਹ ਨਹੀਂ ਹੈ ਇੱਥੇ ਤਾਂ।
ਟਾਈਮ ਪੀਸ, ਘਰ ਦਾ ਸਮਾਨ। ਲੋ ਜੀ, ਪੰਜਾਬੀ ਸੂਟ ਵੀ ਉਰੇ, ਜਾਣੀ ਕਿ ਮਾਰੋ ਕਿੰਨੀ ਵੇਚਦੇ ਆ ਇਹ। ਇਹ ਵੀ ਲੋਕ ਪਾਉਂਦੇ ਨਾ ਸੂਟ ਜੇ। ਹਾਂ, ਤੈਨੂੰ ਕਿਹਾ ਹੋਇਆ ਹੁਣ ਹੈਂ ਯਾਰ, ਆਕੜੀ ਫਿਰਦਾ। ਆ ਦੇਖੀ ਰੰਗ ਕਿਵੇਂ ਲਾਇਆ ਉਰੇ। ਸਰਾਣੇ ਲੱਗੇ ਹੋਏ ਆ, ਇੱਕ ਛੇ ਯੂਰੋ ਦਾ, ਦੋ ਦਸ ਯੂਰੋ ਦੇ, ਪੰਜ ਰੁਪਏ ਦਾ ਇੱਕ ਸਰਾਣਾ। ਐਦਾਂ ਛੱਡ ਜੇ ਪਾ ਲੈਂਦੇ, ਗੱਡੀਆਂ ਦੇ ਉੱਪਰ ਲਾਇਆ ਵਾ ਸਾਰਾ ਆਹ ਸਿਸਟਮ ਜਿਹਾ ਇਹਨਾਂ ਨੇ। ਜਦੋਂ ਮੀਂਹ ਵੀ ਆਉਂਦਾ ਉਦੋਂ ਵੀ ਬਚਾਅ ਰਹਿੰਦਾ, ਧੁੱਪਾਂ ਤੋਂ ਵੀ ਬਚਾਅ ਰਹਿੰਦਾ ਫਿਰ ਇੱਦਾਂ। ਲੋ ਜੀ, ਬੀਜ ਵੀ ਮਿਲਦੇ ਆ ਇੱਥੇ, ਮਿਰਚਾਂ ਦੇ ਬੂਟੇ, ਜ਼ਕੀਨੀਆਂ ਦੇ, ਸਬਜ਼ੀਆਂ ਸਾਰੀਆਂ ਪਈਆਂ ਉਰੇ, ਤੇ ਨਾਲ ਬੀਜ ਵੀ ਆ ਜੇ ਕਿਸੇ ਨੇ ਬੀਜ ਵੀ ਲੈ ਜਾਣੇ ਇਹਨਾਂ ਦੇ। ਕਾਫੀ ਵੱਡੀ ਦੁਕਾਨ ਆ ਬਾਈ ਦੀ। ਇੱਧਰ ਦੇਖੋ, ਨੇਰੀ ਠਾਲੀ ਪਈ ਲੋਕਾਂ ਨੇ। Due, due euro, due euro, due euro. Pakistan ਜੀ। ਇਹ ਸਾਈਡ ਆ ਗਿਆ ਫਰੂਟ, ਸਬਜ਼ੀਆਂ ਵੇਚਣ ਵਾਲੇ, ਤੇ ਇਹ ਸਾਈਡ ਬਣਿਆ ਵਾ ਸਮਾਨ, ਚਿਕਨ ਵਗੈਰਾ, ਫਿਸ਼ ਵਗੈਰਾ ਲੈਣੀ ਜੇ ਕਿਸੇ ਨੇ। ਇੱਧਰ ਆ ਗਈ ਫਰਮਾਜੋ, ਚੀਜ਼, ਸਾਰਾ ਸਮਾਨ ਆ। ਕੱਢਣਾ ਨੰਬਰ ਲੈਣਾ ਤੇ ਸਾਡੇ ਬਾਅਦ 'ਚ ਦੇਖ ਲੈਂਦੇ ਆ। ਇੱਧਰ ਆ ਗਿਆ ਅਚਾਰ ਵਗੈਰਾ, ਸਲਾਦਾ, ਸਾਹਮਣੇ ਫੇਰ ਫਰੂਟ। ਇਹ ਸਾਈਡ ਸਾਰਾ ਫਰੂਟ ਹੀ ਆ। ਆਹ ਕਿੰਨੇ ਸੋਹਣੇ ਸਜਾ ਕੇ ਰੱਖੇ ਵੇ ਇੱਧਰ। ਬੱਲੇ, ਬਹੁਤ ਵੱਡੀ ਮਾਰਕੀਟ ਆ ਯਾਰ, ਇੱਕ ਤਰ੍ਹਾਂ ਦੀ ਮੰਡੀ ਹੋ ਸਮਝ ਲਓ, ਜਿੱਕਣਾ ਆਪਣੇ ਮੰਡੀ ਕਹਿ ਦਿੰਦੇ ਆ, ਉਹੀ ਚੀਜ਼ ਆ। ਪਾਤਾ ਵਿੱਚ ਓਕੇ। ਯਾਰ ਅੰਦਰ ਟਿਕਣ ਨਹੀਂ ਦਿੰਦਾ, ਇਹਨੂੰ ਬਾਹਰ ਕੱਢ ਕੇ ਲੈ ਕੇ ਆਇਆ ਹੁਣ ਮੈਂ। ਉੱਥੇ ਗਾਹ ਪਾਈ ਜਾਂਦਾ ਅੰਦਰ ਫਿਰ ਇਹ। ਹਟ ਜਾ, ਹਟ ਜਾ, ਹਟ ਜਾ, ਇੱਧਰ ਆ ਜਾ। ਤੇ ਮੈਂ ਕਹਿੰਦਾ ਕਿਸੇ ਸਾਰੇ ਕੰਟਰੀਆਂ ਦੇ ਲੋਕ ਆਉਂਦੇ ਉੱਥੇ, ਜੇ ਕਿਸੇ ਜਿੰਨੀਆਂ ਵੀ ਕੰਟਰੀਆਂ ਉਰੇ ਇਟਲੀ ਦੇ ਵਿੱਚ ਆਉਂਦੇ ਲੋਕ, ਸਾਰੇ ਕੰਟਰੀ ਦੇ ਲੋਕ ਫਿਰਦੇ ਆ ਇੱਥੇ। ਵਧੀਆ ਠੀਕ ਆ ਉੱਦਾਂ, ਰੇਟ ਵੀ ਠੀਕ ਹੈ ਇੱਥੇ ਯਾਰ।
ਉਹਨੂੰ ਏਦਾਂ ਵੀ ਪੀਣਾ ਆਉਂਦਾ।
ਜੇ ਕਿਸੇ ਨੇ ਹੈਂ
ਉਹਨੂੰ ਏਦਾਂ ਵੀ ਪੀਣਾ ਆਉਂਦਾ।
ਐ ਬਰਾਬਰ। ਤੁਸੀਂ ਪਾਰਕਿੰਗ ਦੇਖੋ ਬਾਈ ਇੱਧਰ, ਅਜੇ ਵੀ ਗੱਡੀਆਂ ਐਂਟਰ ਹੋਈ ਜਾਂਦੀਆਂ, ਦੇਖ ਲਓ। ਇਹ ਜਿਹੜੀਆਂ ਬਈ ਮਾਰਕੀਟ ਲੱਗਦੀਆਂ, ਮਾਰਕੀਟ ਦਾ ਸਿਸਟਮ ਤਾਂ ਇਹ ਹੁੰਦਾ ਵੀ ਇੱਥੇ ਇੱਕ ਜਿਹੜੀ ਪਿੰਡ ਦੇ ਵਿੱਚ ਤੁਸੀਂ ਲਾਉਣੀ ਆ, ਉੱਥੇ ਦਾ ਕਮੂਨੇ ਹੁੰਦਾ, ਉਹਦੇ ਵਿੱਚ ਆ ਕੇ ਤੁਹਾਨੂੰ ਦੱਸਣਾ ਪੈਂਦਾ ਵੀ ਮੈਂ ਆਹ ਦਿਨ ਮਰਕਾਤ ਲਾਉਣੀ ਇੰਨੇ ਵਜੇ ਤੋਂ ਇੰਨੇ, ਛੇ ਵਜੇ ਤੋਂ ਲੈ ਕੇ ਦੋ ਵਜੇ ਤੱਕ, ਵੀ ਮੈਨੂੰ ਜਗ੍ਹਾ ਦਿਓ। ਜੇ ਇੱਥੇ ਜਗ੍ਹਾ ਅਵੇਲੇਬਲ ਹੋਵੇ, ਜੇ ਕੋਈ ਦੁਕਾਨ ਕੋਈ ਛੱਡ ਕੇ ਚਲੇ ਜਾਂਦਾ ਕੋਈ ਜਗ੍ਹਾ ਵੀ ਇੱਥੇ ਮੈਂ ਨਹੀਂ ਲਾਉਣੀ ਮਾਰਕੀਟ, ਫਿਰ ਉਹਨੂੰ ਉਹਦੀ ਬਾਅਦ ਜਗ੍ਹਾ ਮਿਲਦੀ ਹੈ। ਵੈਸੇ ਜਿੱਕਣਾ ਵੱਡੀਆਂ ਮਾਰਕੀਟਾਂ ਜਿਹੜੀਆਂ ਲੱਗਦੀਆਂ, ਇਹਨਾਂ ਦੇ ਵਿੱਚ ਤਾਂ ਬਹੁਤ ਔਖਾ ਜੇ ਬੰਦੇ ਨੂੰ ਆਪਣੇ ਪੈਰ ਜਮਾਉਣੇ, ਜਗ੍ਹਾ ਲੱਭਣੀ, ਕਿਉਂਕਿ ਸਭ ਕਿਰਾਏ 'ਤੇ ਚੜ੍ਹੀਆਂ ਹੋਈਆਂ ਆਲਮੋਸਟ। ਆਹ ਸਾਈਡ ਇਹ ਤਾਂ ਨਹੀਂ ਜਾਂਦੇ ਕਿਉਂਕਿ ਫਿਰ ਗੱਡੀਆਂ ਨੂੰ ਖੜ੍ਹਨ ਨੂੰ ਵੀ ਜਗ੍ਹਾ ਚਾਹੀਦੀ ਆ। ਜੇ ਆਹ ਵੀ ਸਾਰੀ ਕਵਰ ਕਰ ਦੇਣ ਇਹ, ਫਿਰ ਤਾਂ ਉਰੇ ਰਸ਼ ਬਹੁਤ ਪੈ ਜਾਵੇ। ਲੋ ਜੀ, ਮਰਕਾਤ ਤੋਂ ਆ ਗਏ ਘਰੇ ਆਪਾਂ, ਮਾੜਾ ਵਿੱਚ ਮਾਰਕੀਟ 'ਚ ਖੜ੍ਹ ਗਏ ਤੇ ਇੱਕ ਅਤੇ ਹੁਣ ਚੱਲੇ ਹਾਂ ਰਸਮ ਨੂੰ ਸਕੂਲੋਂ ਲੈਣ। ਹੁਣ ਹਾਫ ਟਾਈਮ 'ਤੇ ਉਹਨੂੰ ਫੁੱਲ ਛੁੱਟੀ ਹੋ ਜਾਂਦੀ ਹੈ, ਦੋ ਦਿਨ ਉਹਨੂੰ ਹੋਰ ਜਾਣਾ, ਫਿਰ ਉਹਦੇ ਬਾਅਦ ਛੁੱਟੀਆਂ ਉਹਨੂੰ, ਫਿਰ ਉਹ ਤੋਂ ਬਾਅਦ ਜਾਣਾ ਉਹਨਾਂ ਨੇ ਇੰਡੀਆ। ਕਿਹੜਾ ਕਿਹੜਾ ਦਿੱਤਾ ਮਿਸਤਰਾਂ ਨੇ? ਉਹ ਦੇਖੀ ਬੈਗ ਗਿਰ ਗਿਆ। ਅੱਛਾ ਮੌਜੀ, ਇੰਨੇ ਸੋਹਣੇ, ਬੱਲੇ।
ਓਏ ਮਨੇ ਗੱਲ ਕਰੇ ਤੇ ਅੱਜ ਕਿਸੇ ਦਾ ਹੈਪੀ ਬਰਥਡੇ ਦਾ।
ਹੈਂ ਓਕੇ, ਚੱਲ ਸਹੀ, ਚੱਲੀਏ ਘਰ ਨੂੰ ਹੁਣ।
ਆ ਜੋ ਬੰਦਾ।
ਹਾਂ, ਪ੍ਰੀਮਾ ਮੇਦੀਆ ਚਾਹ ਮੈਨੂੰ ਲੱਗਦਾ ਸ਼ਾਇਦ। ਲੋ ਜੀ, ਇੰਡੀਆ ਨੂੰ ਜਾਣ ਦੀ ਤਿਆਰੀ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀ ਹੈ। ਬੈਗ ਆਲਮੋਸਟ ਸਾਰੇ ਰੈਡੀ ਹੋ ਗਏ। ਜਿੰਨੇ ਅਸੀਂ ਬੈਗ ਇਹ ਸਾਰੇ ਨਹੀਂ ਜਾਣੇ ਹੈਗੇ, ਇਹ 'ਚੋਂ ਜਾਣੇ ਚਾਰ ਬੈਗ ਸਿਰਫ, ਦੋ ਬੈਗ ਮੇਰੇ ਵਾਸਤੇ ਆ, ਬਾਅਦ 'ਚ ਮੈਂ ਜਾਣਾ ਅਗਸਤ ਵਿੱਚ। ਤੁਹਾਨੂੰ ਹੁਣ ਆਉਣ ਵਾਲੇ ਬਲੌਗ ਤੁਹਾਨੂੰ ਇੰਡੀਆ ਦੇ ਵੀ ਮਿਲਣਗੇ, ਨਾਲ ਇਟਲੀ ਦੇ ਵੀ, ਦੋ ਹੀ ਮੈਂ ਮਿਕਸ ਕਰਕੇ ਪਾਇਆ ਕਰੂੰਗਾ ਵੀ ਇੰਡੀਆ ਦੇ ਵਿੱਚ ਕੀ ਕੁਝ ਹੋ ਰਿਹਾ ਅਤੇ ਉਰੇ ਕੀ ਕੁਝ।
ਪਾਪਾ, ਸੁਪਰ ਟੁੱਟੇ ਨੇ। ਪਾਪਾ,
ਉਹ ਤੁਹਾਨੂੰ ਆਉਣ ਵਾਲੇ ਜਿਹੜੇ ਬਲੌਗ ਹੋਣਗੇ, ਤੁਹਾਨੂੰ ਬਹੁਤ ਵਧੀਆ ਦੇਖਣ ਨੂੰ ਮਿਲਣਗੇ।
ਸੁਪਰ ਤੋੜ ਗਏ।
ਆਹ ਇਹ ਮੁੰਡੇ ਨੇ, ਇਹਨਾਂ ਨੇ ਚੱਲਣਾ ਇੰਡੀਆ, ਇਹਨਾਂ ਨੇ ਹਰਕਤਾਂ ਦਿਖਾਊਂਗਾ ਤੁਹਾਨੂੰ ਘੋੜਿਆਂ ਦੀਆਂ। ਉੱਥੇ ਘੋੜੇ ਵੀ ਆ ਆਪਣੇ ਫਾਰਮ 'ਚ, ਉੱਥੇ ਮੱਝਾਂ ਗਾਵਾਂ ਸਾਰੇ ਪਾਸੇ।
ਪਾਪਾ, ਚਾਕਲੇਟਾਂ ਟੁੱਟੇ।
ਉਹ ਜੀ, ਹੁਣ ਅਸੀਂ ਖੇਲਣ ਲੱਗੇ ਆ ਰਜੀਨਾ।
ਮੈਂ ਕਰ ਕਰਨਾ।
ਰਜੀਨਾ, ਰਜੀਨਾ ਕੌਣ ਆ?
ਪਾਪਾ ਮੈਂ
ਅੱਛਾ, ਤੂੰ ਰਜੀਨਾ ਹੈ? ਰਜੀਨਾ ਮਤਲਬ ਬਈ ਰਾਣੀ, ਰਾਜਕੁਮਾਰੀ। ਤੇ ਤੂੰ ਕਿਆ ਓਏ?
ਪਾਪਾ, ਮੈਂ ਨਾਸ਼ਤਾ ਕਰ ਕਰ ਆ ਜਾਓ,
ਇਹ ਹੈਗਾ ਬਾਂਦਰ, ਮੌਂਕੀ, ਸ਼ੀਮੀਆ। ਚਲੋ ਫਿਰ,
ਆ ਜਾਓ।
ਚੱਲ ਕੋਈ ਨਾ। ਉਹ ਰਜੀਨਾ ਕਲਗੀ ਕਿੱਥੇ ਲਈ ਤੂੰ ਐਡੀ ਬੜੀ? ਬੱਲੇ, ਵਿੱਚ ਡਾਇਮੰਡ ਵੀ ਲੱਗਿਆ ਵਾ, ਕਮਾਲੇ ਕਰਤੀ ਤਾਂ ਰਜੀਨਾ ਨੇ।
ਸਾਲੇ ਚ ਆਇਓ,
ਸਾਲੇ 'ਚ ਆ ਗਿਆ ਮੈਂ, ਤੂੰ ਕਿੱਥੇ ਹੈ?
ਸਾਲੇ ਚ,
ਮੈਂ ਸਾਲੇ 'ਚ ਆ, ਤੂੰ ਕਿੱਥੇ ਹੈ?
ਸਾਲੇ ਚ,
ਉਹ ਸਾਲੇ 'ਚ ਆ ਰਖ ਮੈਂ ਆ ਜਾ।
ਕਮਰੇ ਚ,
ਮੈਂ ਖੜ ਜਾ ਤੂੰ ਬਦਮਾਸ਼। ਉਹ ਚਾ ਉਹ ਗਲ ਘੁੱਟ ਹੁੰਦਾ ਮੇਰੇ, ਛੱਡ।
ਕਮਰੇ ਚ, ਕਮਰੇ ਚ।
ਉਹ ਗਲ ਘੁੱਟ ਹੁੰਦਾ ਬਾਂਦਰ, ਕੁੱਟ ਦਵਾਂ। ਚਲੋ ਬਈ।
ਮਾਮਾ ਥੋੜਾ ਜੀ ਨਾ ਤੁਸੀਂ ਉੱਠ।
ਅੱਛਾ, ਰਜੀਨਾ ਬੈਠੂਗੀ ਇੱਥੇ, ਉਹ ਸਕੂਜ਼ਾ, ਓਕੇ।
ਤੁਸੀਂ ਉਹ ਆ ਜਿਹੜੇ
ਹੈਂ ਰਜੀਨਾ, ਦੱਸੋ।
ਜਿਹੜਾ ਘੋੜਾ ਤੇ ਬੈਠਾ ਹੁੰਦਾ ਸੀ
ਜਿਹੜਾ ਕੋ ਰਜੀਨਾ ਕਹੋਗੀ ਉਹ ਕੋ ਕਰਨਾ ਮੈਂ?
ਹਾਂਜੀ।
ਓਕੇ, ਦੱਸੋ ਕੀ ਕਰਾਂ ਮੈਂ ਹੁਣ? ਛੇਤੀ ਦੱਸੋ ਰਜੀਨਾ ਜੀ।
ਪਾਣੀ ਲੈ ਕੇ ਆ।
ਲੋ ਰਜੀਨਾ ਜੀ, ਤੁਹਾਡਾ ਪਾਣੀ ਆ ਗਿਆ।
ਪੱਖਾ ਬੰਦ ਕਰੋ।
ਪੱਖਾ ਬੰਦ ਕਰੋ ਓਏ, ਓ ਸਿਪਾਹੀ, ਪੱਖਾ ਬੰਦ ਕਰ। ਹਾਂ ਰਜੀਨਾ, ਪੀ ਤਾਂ ਲੈ ਪਾਣੀ ਹੁਣ।
ਪੀ ਲਿਆ।
ਪੀ ਲਓ, ਹੋਰ ਪੀ ਲਓ।
ਨਾ।
ਓ ਸਿਪਾਹੀ, ਚਲੋ ਬੰਦ ਕਰ ਪੱਖਾ।
ਨਾ।
ਲੈ। ਕਿਆ ਤੂੰ ਬੇਬੀ ਹੈ? ਓਕੇ, ਹਾਂ ਜੀ ਰਜੀਨਾ, ਦੱਸੋ ਕੀ ਕਹਿਣਾ? ਲੋ ਰਜੀਨਾ ਜੀ, ਤੁਹਾਡਾ ਪਾਣੀ ਆ ਗਿਆ।
ਪੱਖਾ ਬੰਦ ਕਰੋ।
ਪੱਖਾ ਬੰਦ ਕਰੋ ਓਏ, ਓ ਸਿਪਾਹੀ, ਪੱਖਾ ਬੰਦ ਕਰ। ਹਾਂ ਰਜੀਨਾ, ਪੀ ਤਾਂ ਲੈ ਪਾਣੀ ਹੁਣ।
ਪੀ ਲਿਆ।
ਪੀ ਲਓ, ਹੋਰ ਪੀ ਲਓ।
ਨਾ।
ਓ ਸਿਪਾਹੀ, ਚਲੋ ਬੰਦ ਕਰ ਪੱਖਾ।
ਨਾ।
ਲੈ। ਕਿਆ ਤੂੰ ਬੇਬੀ ਹੈ? ਓਕੇ, ਹਾਂ ਜੀ ਰਜੀਨਾ, ਦੱਸੋ ਕੀ ਕਹਿਣਾ?
ਪੱਖਾ ਬੰਦ ਕਰੋ।
ਓਕੇ, ਕਰਤਾ ਜੀ।
ਬੂਟੇ ਨੂੰ ਪਾਣੀ ਦਿਓ।
ਇਹਦਾ ਹੁਣ ਥੱਪੜ ਵਾਲੇ ਕੰਮ ਕਰੀ ਜਾਂਦੀ ਤੂੰ।
ਬੂਟੇ ਨੂੰ ਪਾਣੀ ਦਿਓ।
ਹੈਂ, ਮੈਂ ਰਜੀਨਾ ਦਾ ਹੁਕਮ ਮੰਨਣਾ, ਜਿਹੜਾ ਰਜੀਨਾ ਕਹੂਗੀ ਮੈਂ ਉਹ ਕਰਨਾ ਪੁੱਤ। ਹੈਂ, ਰਜੀਨਾ ਨੂੰ ਕੁੱਟ ਦੇ ਫਿਰ। ਏ ਜੋਬਨ, ਜੋਬਨ, ਰਜੀਨਾ ਨੂੰ ਢਾਲਾ।
ਕਾਲੇ ਬਣ ਗਿਆ, ਸਕੂਲ ਬਣ ਗਿਆ।
ਨਾ ਨਾ ਜੋਬਨ, ਰਜੀਨਾ ਪਰ ਕਬਜ਼ਾ ਕਰ ਲੈ, ਰਜੀਨਾ ਨੂੰ ਕੁੱਟ ਦੇ, ਕੁੱਟ ਦੇ, ਕੁੱਟ ਦੇ, ਕੁੱਟ ਦੇ।
ਪਾਪਾ, ਤੁਸੀਂ ਬੂਟਿਆਂ ਨੂੰ ਪਾਣੀ ਦੇ ਦਿਓ।
ਬੂਟੇ ਨੂੰ ਪਾਣੀ ਦੇਵਾਂ ਹੁਣ ਮੈਂ?
ਉਹ ਚੱਕ ਲਓ।
ਕਿਆ ਚੱਕਾਂ? ਪਾਣੀ ਵਾਲਾ ਹੈ ਤਾਂ ਬੂਟਾ ਪਾਣੀ ਦੇਤਾ ਜੀ। ਓ ਮਾਈ ਗॉड, ਕਿੰਨੀ ਧੁੱਪ ਨਿਕਲੀ ਹੋਈ ਅੱਜ।
ਆ ਕਿੱਥੇ ਆ?
ਹਾਂ ਪੁੱਤ,
ਆ ਕਿੱਥੇ ਆ?
ਉਹ ਲਿਆਓ ਅਹ, ਇਹ ਐ। ਲੋ ਜੀ, ਉੱਪਰ ਚ ਸਮਾਨ ਲੈਣ ਆਏ ਤੇ ਬੱਚਿਆਂ ਨੇ ਰੌਲਾ ਪਾ ਲਿਆ, ਕਹਿੰਦੇ ਮੈਕਡੋਨਲਡ ਖਾਣਾ। ਚਾਅ ਚੜਿਆ ਪਿਆ ਹੁਣ ਇਹਨਾਂ ਨੂੰ।
ਪਿਆਰਿਓ, ਸਾਡੇ ਘਰ ਚ ਪਾਕਿਸਤਾਨ ਹੁੰਦੇ ਆ।
ਹੈਂ, ਕਿਆ ਲੱਭਿਆ? ਆਹ ਚਾਰ ਸਮਾਂ ਇਦਾਂ ਨਾ ਕਰ ਪੁੱਤ। ਆ ਮੈਂ ਦੇਖ ਲਿਆ ਪੁੱਤ, ਮੈਂ ਦੇਖ ਲਿਆ ਪਹਿਲਾਂ। ਇਹ ਆਉਣੀ ਦੀ ਕਰੇਲੋ ਪੁੱਤ। ਚੱਲ ਹੁਣ ਉੱਥੇ ਰੱਖ ਲਿਓ ਕੋਲੇ। ਲੋ ਜੀ, ਲੰਚ ਕਰ ਲਿਆ ਆਪਾਂ ਨੇ ਤੇ ਹੁਣ ਇੱਕ ਦੋ ਸ਼ਾਪਾਂ 'ਚ ਹੋਰ ਜਾਣਾ, ਫਿਰ ਉਹ ਤੋਂ ਬਾਅਦ ਜਾਣਾ ਘਰ ਨੂੰ। ਚਲ ਆ ਜਾਓ ਪੁੱਤ, ਚੱਲੀਏ ਹੁਣ। ਹੂੰ ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਇਹਨਾਂ ਨੇ ਘਰਦਿਆਂ ਨੇ ਰੌਲਾ ਪਾਇਆ ਪਿਆ, ਪਾਪਾ ਪਾਰਕ ਲੈ ਕੇ ਜਾਇਓ, ਪਾਰਕ ਲੈ ਕੇ ਜਾਇਓ। ਹਾਂ ਦੇਖ ਲਿਆ, ਹੱਥ ਨਹੀਂ ਛੱਡਣੇ ਹਜੇ, ਡਿੱਗ ਜੂਗੇ। ਹੈਲਮਟ ਨਹੀਂ ਲਿਖੇ ਤੁਹਾਡੇ ਕੋਲ। ਇਹਨਾਂ ਦੇ ਹੈਲਮਟ ਯਾਰ ਘਰੇ ਤੇ ਆਰਡਰ, ਪਤਾ ਨਹੀਂ ਕਿਆ ਚੱਕਰ ਆਈ ਨਹੀਂ ਹੈ।
ਦੁਪਹਿਰੇ ਜਦੋਂ ਅਸੀਂ ਮਾਰਕੀਟ ਤੋਂ ਆਏ, ਉਦੋਂ ਧੁੱਪਾਂ ਬਹੁਤ ਜ਼ਿਆਦਾ, ਬਹੁਤ ਗਰਮੀ ਸੀ। ਹੁਣ ਬੱਦਲਵਾਈ ਜੀ ਹੋ ਗਈ ਤੇ ਮੀਂਹ ਆਉਣ ਨੂੰ ਤਿਆਰ ਆ। ਹਾਂ ਹਾਂ, ਦੇਖ ਲਿਆ, ਦੇਖ ਲਿਆ, ਬਰਾਵੋ। ਬਹੁਤ ਗਾਹ ਪਾਉਂਦਾ, ਸਾਰੀ ਗਲੀ 'ਚ ਰੌਲਾ ਪਾਉਂਦਾ ਹੀ ਜਾਂਦਾ ਇਹ। ਮੂਹਰਾ ਦੇਖ ਕੇ ਚਲਾ ਤੂੰ ਮੈਨੂੰ, ਮੈਨੂੰ ਦੇਖ ਲਿਆ ਮੈਂ ਹੁਣ। ਮੈਂ ਕੰਨ ਤੇ ਲਾ ਜਾਣਾ ਜੇ ਦੁਬਾਰਾ ਦੇਖਿਆ ਨਾ ਇੱਧਰ ਨੂੰ। ਉਰੇ ਹੁਣ ਤੇਰਾ ਕੋਈ ਕਰਨਾ ਨਹੀਂ ਹੁਣ ਤਾਂ ਉਰੇ ਵੱਡੇ ਪਾਰਕ ਜਾਣਾ। ਚੱਲ ਫਿਰ ਉਧਰ ਕ੍ਰਿਕਟ ਚੱਲ ਰਹੀ ਆ। ਸਾਈਕਲ ਜਰੇ ਚੱਕ ਲੈਣੇ ਆ ਭੱਜ ਕੇ ਆ ਕੇ। ਉਹ ਉਹ ਪਹਿਲਾਂ ਤੁਰ ਕੇ ਚੱਕ ਲਓ ਉਹਨਾਂ ਨੂੰ। ਇੱਧਰ ਨੂੰ ਅੱਗੇ ਹੁਣ ਪਹਿਲਾਂ, ਫਿਰ ਇੱਧਰ ਨੂੰ ਜਾਣਾ ਪੈਣਾ। ਇੱਧਰ ਨੂੰ, ਇੱਧਰ ਨੂੰ ਜੋਬਨ, ਇੱਧਰ ਨੂੰ, ਇੱਧਰ ਨੂੰ ਲੰਘ ਜਾਣੇ ਪਿੱਛੇ ਨੂੰ। ਹੋਰ ਦੇ ਸਾਈਕਲ ਦੀ ਚੈਨ ਉਤਰ ਗਈ। ਉਹ ਪਾ ਦਿੰਨਾ ਕਿੱਥੇ ਆ?
ਆ ਦਿਖਦੀ ਆ।
ਮੈਨੂੰ ਨਹੀਂ ਦਿਖਦੀ।
ਮੇਰੇ ਤਾਂ
ਹੱਥ ਛੱਡ, ਪੈਡਲ ਮਾਰੀ ਦਾ। ਹਾਂ, ਇੱਧਰ ਚਲਾਇਆ ਕਰ ਪਿੱਛੇ ਨੂੰ, ਜਿਹੜਾ ਬਾਰ-ਬਾਰ ਘੁਮਾਈ ਨੂੰ ਉਹਦੇ ਉਤਰਦੀ ਹੈ। ਇਹ ਥੋੜੀ ਢਿੱਲੀ ਵੀ ਕਸਣ ਵਾਲੀ ਥੋੜੀ ਜਿਹੀ। ਇਹ ਹੱਥ ਵੀ ਖਰਾਬ ਹੋ ਗਏ, ਧੋਨੇ ਹੁਣ ਟੂਟੀ ਤੇ। ਚੱਲ ਯਾਰ ਜੋਬਨ। ਪਾਰਕ ਪੂਰਾ ਐਨ ਇਸ ਟਾਈਮ ਹਰਾ ਭਰਾ ਹੋ ਗਿਆ ਐਨ ਪੂਰਾ। ਦੇਖੋ ਕਿੰਨਾ ਸੋਹਣਾ ਲੱਗਦਾ, ਦਰਖਤ ਤੇ ਬਹੁਤ ਲਾਏ ਵੇ ਯਾਰ ਉਰੇ ਪਾਰਕ ਦੇ ਵਿੱਚ। ਤੇ ਇੱਧਰ ਕੁੱਤਿਆਂ ਨੂੰ ਖਿਲਾਉਣਾ ਪਿਆ ਆ, ਬੱਕਰੀ ਬਣਾਈ ਵੀ ਕੁੱਤਿਆਂ ਵਾਸਤੇ। ਪੁੱਠਾ ਹੀ ਚੱਲਦਾ ਇਹ। ਉਹ ਮੂਹਰੇ ਨੂੰ ਕਰ ਪੁੱਤ, ਮੂਹਰੇ ਨੂੰ। ਜੋ ਬੰਦਾ ਨਾ ਗਰਮੀ ਦੇ ਵਿੱਚ ਟਮਾਟਰ ਵਰਗਾ ਹੋ ਜਾਂਦਾ ਲਾਲ। ਹਾਂ ਪੁੱਤ, ਆ ਉਧਰ ਕਰ ਦੇ ਜੋਬਨ, ਆਪਾਂ ਜਾ। ਅੱਜ ਦੀ ਨਹੀਂ ਚੱਕੀ, ਆਪਾਂ ਜਾ। ਰੋਡ ਨਾ ਨਹੀਂ, ਉੱਪਰ ਬੈਠ ਤੂੰ ਇਹਦੇ, ਮੈਂ ਤੇਰੀ ਅਜੂਤਾ ਕਰਾਉਂਗਾ। ਬੈਠ ਉੱਪਰ ਇਹਦੇ, ਬਰਾਬੋ। ਮੈਂ ਤੇਰੀ ਅਜੂਤਾ ਕਰਾਉਂਗਾ,
ਨਹੀਂ ਛੱਡੋ। ਨਹੀਂ, ਨਹੀਂ, ਛੱਡੋ, ਨਹੀਂ।
ਅਜੂਤਾ ਕਰਾਉਂਗਾ ਤੇਰੀ ਮੈਂ।
ਨੰਬਰ ਬਲੌਕ ਸਾਡਾ ਸਵਾਗਤ ਹੈ।
ਸਵਾਗਤ ਨਹੀਂ, ਹੁਣ ਬਾਏ ਬਾਏ ਕਰਨੀ ਹੈ, ਸਵਾਗਤ ਕਰੀ ਜਾਣਾ ਹੁਣ।
ਬਾਏ।
ਲੋ ਜੀ, ਅੱਜ ਦਾ ਬਲੌਗ ਇੰਨਾ ਕੁ ਸੀ।
ਅਗਰ ਕਿਸੇ ਤੇ ਉਹ ਬਲੌਗ ਸੋਹਣਾ ਲੱਗਿਆ ਤੇ ਕਮੈਂਟ ਜ਼ਰੂਰ ਕਰਨਾ ਤੇ ਤਲੀ ਦਾ ਫੋਨ ਦੱਬ ਦਿਓ ਲਿੰਕ ਲਾਂਗ ਤੇ ਬਾਏ।
ਉਮੀਦ ਕਰਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਬਾਏ ਬਾਏ।